ਪਰ ਮਾਰਨੀ ਉਦੋਂ ਹੀ ਹੈ ਜਦੋਂ ਮੈਂ ਕਹਾਂ।
ਪਿੰਡ ਆਲਾ ਸਕੂਲ ਦੀ ਪ੍ਰਮੋਸ਼ਨ ਕਰਨ ਨੂੰ ਲੈ ਕੇ ਪੰਜਾਬ ਦੇ ਪ੍ਰਸਿੱਧ ਗਾਇਕ ਪ੍ਰੀਤ ਹਰਪਾਲ ਦਾ ਫਿਰੋਜ਼ਪੁਰ ਪਹੁੰਚਣ ਤੇ ਡਿਪਟੀ ਕਮਿਸ਼ਨਰ ਵੱਲੋਂ ਜ਼ੋਰਦਾਰ ਸਵਾਗਤ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਪ੍ਰੀਤ ਹਰਪਾਲ ਦੀ ਇਸ ਫਿਲਮ ਵਿੱਚ ਸਰਕਾਰੀ ਪ੍ਰਾਇਮਰੀ ਸਕੂਲ ਬਾਰੇ ਦੱਸਿਆ ਗਿਆ ਹੈ। ਪ੍ਰੀਤ ਹਰਪਾਲ ਨੇ ਗੱਲਬਾਤ ਕਰਦਿਆਂ ਕਿਹਾ ਕਿ ਉਸ ਨੂੰ ਫਿਰੋਜ਼ਪੁਰ ਵਾਲਿਆਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ ਹੈ, ਇਸ ਲਈ ਉਸ ਨੇ ਸਟੇਜ ਤੇ ਇੱਕ ਗਾਣਾ ਹੀ ਗਾਣਾ ਸੀ, ਪਰ ਲੋਕਾਂ ਦਾ ਪਿਆਰ ਵੇਖ ਕੇ ਉਹ ਕਈ ਗਾਣੇ ਗਾਉਂਦਾ ਰਿਹਾ।
ਕਿਵੇਂ ਦੀ, ਕੀ ਕਹਿਣਾ ਚਾਹੋਗੇ?
ਪਿੰਡ ਵਾਲਾ ਸਕੂਲ ਬਹੁਤ ਵਧੀਆ ਵਿਸ਼ਾ ਹੈ ਜੀ। ਉਹਦੇ ਵਿੱਚ ਮੈਨੂੰ ਇੱਕ ਟੀਚਰ ਦਾ ਕਿਰਦਾਰ ਕਰਨ ਦਾ ਮੌਕਾ ਮਿਲਿਆ, ਜਿਹੜਾ ਇੱਕ ਪ੍ਰਾਇਮਰੀ ਟੀਚਰ ਹੈ। ਸੋ ਪ੍ਰਾਇਮਰੀ ਟੀਚਰ ਕਿਵੇਂ ਦੇ ਹੋਣੇ ਚਾਹੀਦੇ ਨੇ, ਪ੍ਰਾਇਮਰੀ ਟੀਚਰ ਨੂੰ ਕੀ ਕੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਜਿਵੇਂ ਅੱਜ ਕੱਲ੍ਹ ਇਲੈਕਸ਼ਨ ਦਾ ਟਾਈਮ ਹੈ ਤੇ ਤੁਸੀਂ ਜਿੰਨੇ ਵੀ ਪ੍ਰਾਇਮਰੀ ਟੀਚਰਸ ਨੇ, ਸਾਰੇ ਵੋਟਾਂ ਦੇ ਵਿੱਚ ਬਿਜ਼ੀ ਨੇ। ਸੋ ਇਹਦੇ ਵਿੱਚ ਉਹ ਵੀ ਇੱਕ ਛੋਟਾ ਜਿਹਾ ਮੁੱਦਾ ਅਸੀਂ ਚੱਕਿਆ ਵੀ ਜਿਹੜਾ ਟੀਚਰ ਹੈ, ਉਹਦਾ ਬਹੁਤ ਵੱਡੀ ਉਹਦੇ ਤੇ ਜ਼ਿੰਮੇਵਾਰੀ ਹੈ। ਇੱਕ ਪੂਰੀ ਦੀ ਪੂਰੀ ਜਿਹੜੀ ਜਨਰੇਸ਼ਨ ਹੈ, ਉਹਨੂੰ ਉਹਨਾਂ ਨੇ ਦਿਸ਼ਾ ਨਿਰਦੇਸ਼ ਦੇਣਾ ਹੁੰਦਾ। ਸੋ ਮੈਨੂੰ ਲੱਗਦਾ ਵੀ ਜਿਹੜਾ ਉਹਨਾਂ ਦੀ ਜੌਬ ਹੈ, ਉਹ ਉਹਨਾਂ ਤੋਂ ਸਹੀ ਤਰੀਕੇ ਨਾਲ ਲੈਣੀ ਚਾਹੀਦੀ ਹੈ। ਔਰ ਸਕੂਲ ਦੇ ਵਿੱਚ ਕਿਹੜੀਆਂ-ਕਿਹੜੀਆਂ ਸਹੂਲਤਾਂ ਨਹੀਂ ਹੈਗੀਆਂ, ਇਹ ਪ੍ਰਾਇਮਰੀ ਸਕੂਲ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਚਾਹੀਦੀਆਂ, ਅਸੀਂ ਉਸ ਚੀਜ਼ ਨੂੰ ਫਿਲਮਾਇਆ। ਤੇ ਮੋਰ ਓਵਰ ਪਿਛਲੇ ਕੁਝ ਸਮੇਂ ਤੋਂ ਜਿਵੇਂ ਕਹਿ ਲਓ ਕਿ ਜਿਹੜੇ ਗਵਰਨਮੈਂਟ ਸਕੂਲ ਸੀ, ਉਹਨਾਂ ਤੇ ਬਹੁਤਾ ਕੰਮ ਨਹੀਂ ਹੋਇਆ ਜਦੋਂ ਦਾ ਆਪਣਾ ਦੇਸ਼ ਆਜ਼ਾਦ ਹੋਇਆ, ਤੇ ਉਹਦੇ ਪੈਰਲਲ ਜਿਹੜਾ ਇੱਕ ਪ੍ਰਾਈਵੇਟ ਐਜੂਕੇਸ਼ਨ ਸੈਕਟਰ ਹੈ, ਉਹ ਖੜ੍ਹਾ ਹੋ ਗਿਆ। ਸੋ ਇਹ ਨਹੀਂ ਕਿ ਅਸੀਂ ਕਿਸੇ ਅਦਾਰੇ ਦੇ ਖਿਲਾਫ ਗੱਲ ਕਰ ਰਹੇ ਹਾਂ, ਅਸੀਂ ਕਰ ਰਹੇ ਹਾਂ ਵੀ ਜਿਹੜਾ ਇੱਕ ਗਰੀਬ ਦਾ ਬੱਚਾ ਹੈ, ਉਹਨੂੰ ਵੀ ਓਨੀਆਂ ਸਹੂਲਤਾਂ ਮਿਲਣੀਆਂ ਚਾਹੀਦੀਆਂ ਜਿਨ੍ਹਾਂ ਦੇ ਪੇਰੈਂਟਸ ਅਫੋਰਡ ਨਹੀਂ ਕਰਦੇ ਕਿ ਉਹ ਵਧੀਆ ਐਜੂਕੇਸ਼ਨ ਲੈ ਸਕਣ, ਸਟੱਡੀ ਲੈ ਸਕਣ, ਕਿਉਂਕਿ ਬਹੁਤ ਸਾਰੇ ਸਾਡੇ ਪਿੰਡਾਂ ਦੇ ਵਿੱਚ ਵੀ, ਅਸੀਂ ਪਿੰਡਾਂ ਚੋਂ ਨਿਕਲ ਕੇ ਆਏ ਹਾਂ ਤੇ ਬਹੁਤ ਸਾਰੇ ਇਹੋ ਜਿਹੇ ਬੱਚੇ ਨੇ ਜਿਹੜੇ ਬਹੁਤ ਕਾਬਲ ਨੇ, ਪਰ ਉਹਨਾਂ ਨੂੰ ਇੱਕ ਸਹੀ ਐਜੂਕੇਸ਼ਨ ਨਹੀਂ ਮਿਲੀ, ਉਹਨਾਂ ਨੂੰ ਸੋਰਸਸ ਨਹੀਂ ਮਿਲੇ। ਸੋ ਜਿਹੜੇ ਗਵਰਨਮੈਂਟ ਸਕੂਲ ਨੇ, ਉਹਨਾਂ ਦੇ ਵਿੱਚ ਵੀ ਓਨੀਆਂ ਸਹੂਲਤਾਂ, ਮੁੱਢਲੀਆਂ ਸਹੂਲਤਾਂ ਹੋਣੀਆਂ ਚਾਹੀਦੀਆਂ, ਜਿਨ੍ਹਾਂ ਕਰਕੇ ਜਿਹੜਾ ਗਰੀਬ ਦਾ ਬੱਚਾ ਉਹ ਵੀ ਪੜ੍ਹ ਕੇ ਅੱਗੇ ਨਿਕਲ ਸਕੇ। ਸੋ ਬੜਾ ਪਿਆਰਾ ਕਨਸੈਪਟ। ਔਰ ਇੱਕ ਮੈਂ, ਤੁਸੀਂ ਸਾਰੇ ਆਏ ਹੋ, ਜੀ ਆਇਆਂ ਤੁਹਾਨੂੰ ਸਾਰਿਆਂ ਨੂੰ। ਇੱਕ ਮੈਂ ਤੁਹਾਡੇ ਥਰੂ ਮੈਸੇਜ ਸਾਰੀ ਆਡੀਅੰਸ ਨੂੰ ਦੇਣਾ ਚਾਹੁੰਦਾ ਵੀ ਜਦੋਂ ਇਦਾਂ ਦੇ ਵਿਸ਼ੇ ਬਣਦੇ ਆ ਤੇ ਤੁਸੀਂ ਹੱਲਾਸ਼ੇਰੀ ਜ਼ਰੂਰ ਦਿਆ ਕਰੋ, ਕਿਉਂਕਿ ਚੰਗੇ ਵਿਸ਼ੇ ਤਾਂ ਹੀ ਬਣਨਗੇ। ਪਿਛਲੇ ਟਾਈਮ ਦੇ ਵਿੱਚ ਸਾਨੂੰ ਹਰੇਕ ਮੀਡੀਆ ਦਾ ਇੱਕ ਸਵਾਲ ਆਇਆ ਕਿ ਯਾਰ, ਕਾਮੇਡੀ ਫਿਲਮਾਂ ਜ਼ਿਆਦਾ ਅਸੀਂ ਦੇਖਣਾ ਪਸੰਦ ਕਰਦੇ ਹਾਂ ਜਾਂ ਬਣਾਉਣਾ ਪਸੰਦ ਕਰਦੇ ਹਾਂ। ਉਹਦਾ ਇਹੀ ਕਾਰਨ ਹੈ ਕਿ ਸਾਡੀ ਜਿਹੜੀ ਆਡੀਅੰਸ ਹੈ, ਉਹ ਹਲਕੀ ਫੁਲਕੀ ਜਿਹੀ ਕਾਮੇਡੀ ਦੇਖਣਾ ਪਸੰਦ ਕਰ ਰਹੀ ਹੈ ਇਹਨਾਂ ਦਿਨਾਂ ਦੇ ਵਿੱਚ। ਮੈਨੂੰ ਲੱਗਦਾ ਕਿ ਸਾਡਾ ਪੰਜਾਬ ਜਿਹੜਾ ਆ, ਉਹ ਇੱਕ ਇਹੋ ਜਿਹੀ ਧਰਤੀ ਹੈ ਜਿਹਨੇ ਬਹੁਤ ਸਾਰੇ ਪੀਰ ਪੈਗੰਬਰ, ਬੜੇ ਯੋਧੇ ਪੈਦਾ ਕੀਤੇ, ਬੜੇ ਇੰਟੈਲੈਕਚੁਅਲ ਬੰਦੇ ਵੀ ਇਸ ਪੰਜਾਬ ਦੇ ਵਿੱਚ ਰਹਿੰਦੇ ਨੇ, ਬੜੇ ਬੁੱਧੀਜੀਵੀ ਲੋਕ ਨੇ। ਸੋ ਉਹਨਾਂ ਤੇ ਵੀ ਫਿਲਮਾਂ ਬਣਨੀਆਂ ਚਾਹੀਦੀਆਂ। ਸੋ ਇਹ ਉੱਦਾਂ ਦਾ ਹੀ ਇੱਕ ਕਿਰਦਾਰ ਹੈ ਤੇ ਅਸੀਂ ਉਮੀਦ ਕਰਦੇ ਹਾਂ ਕਿ ਕੱਲ੍ਹ ਨੂੰ, ਯਾਨੀ 3 ਤਰੀਕ ਨੂੰ ਇਹ ਫਿਲਮ ਲੱਗੇਗੀ ਤੇ ਸਾਰਿਆਂ ਨੂੰ ਪਸੰਦ ਆਏਗੀ।
ਸਟੇਜ ਹੋ ਜਾਏਗਾ।
ਇਹ ਸਟੋਰੀ ਬੜੀ ਪਿਆਰੀ ਸਟੋਰੀ ਹੈ ਔਰ ਦੇਖੋ, ਅਸੀਂ ਸਾਰੇ ਜਿਵੇਂ ਕਹਿ ਲਓ ਵੀ ਇਹਨਾਂ ਸਕੂਲਾਂ ਚੋਂ ਪੜ੍ਹ ਕੇ ਇੱਥੋਂ ਤੱਕ ਪਹੁੰਚੇ ਹਾਂ, ਸੋ ਕਿਤੇ ਨਾ ਕਿਤੇ ਅਸੀਂ ਸਾਰੇ ਕਨੈਕਟ ਕਰਦੇ ਹਾਂ ਇਹਨਾਂ ਚੀਜ਼ਾਂ ਦੇ ਨਾਲ। ਸੋ ਮੈਨੂੰ ਯਾਦ ਹੈ ਕਿ 3-4 ਦਿਨ ਜਦੋਂ ਅਸੀਂ ਸ਼ੂਟ ਕੀਤਾ ਤੇ ਬੱਚਿਆਂ ਨੂੰ ਲੱਗਿਆ ਕਿ ਇਹ ਸਾਡਾ ਸਹੀ ਅਧਿਆਪਕ ਹੈ, ਤੇ ਉਹ ਫਿਰ ਜਦੋਂ ਕਿਤੇ ਵਾਸ਼ਰੂਮ ਜਾਣਾ ਸੀ, "May I go to sir, may I go to washroom sir?" ਉਹ ਮੈਨੂੰ ਪੁੱਛ ਕੇ ਜਾਂਦੇ ਸੀ। ਬੜਾ ਕਨੈਕਟ ਕਰਦਾ ਸੀ ਮੈਂ ਉਹਨਾਂ ਚੀਜ਼ਾਂ ਨੂੰ ਵੀ, ਅਸੀਂ ਪੁੱਛ ਕੇ ਇੱਕ ਟਾਈਮ ਜਾਂਦੇ ਸੀ, ਬੜਾ ਚੰਗਾ ਲੱਗਿਆ।
ਤੇ ਪਰਫਾਰਮੈਂਸ ਕਰਦੇ ਸਮੇਂ ਤੁਸੀਂ ਪੰਜ ਸੱਤ ਵਾਰ ਕਿਹਾ, "ਮੇਰਾ ਲਾਸਟ ਗਾਣਾ, ਲਾਸਟ, ਲਾਸਟ।" ਇੰਨਾ ਹੀ ਪਿਆਰ ਫਿਰੋਜ਼ਪੁਰ ਵਾਲਿਆਂ ਨਾਲ ਪੈ ਗਿਆ ਕਿ ਕਾਫੀ ਘੰਟੇ ਲੱਗ ਗਏ?
ਇਹ ਗੱਲ ਬਿਲਕੁਲ ਸਹੀ ਹੈ। ਮੈਂ ਹਰੇਕ ਸਟੇਜ ਤੇ ਜਦੋਂ ਕਿਤੇ ਮੁਹੱਬਤ ਸਾਹਮਣੇ ਮਿਲਦੀ ਹੈ ਤੇ ਫਿਰ ਉਹ ਅੱਧਾ ਘੰਟਾ ਖਿੱਚਿਆ ਹੀ ਜਾਂਦਾ। ਹਾਲਾਂਕਿ ਅਸੀਂ 3 ਵਜੇ ਬਠਿੰਡੇ ਪਹੁੰਚਣਾ ਸੀਗਾ ਤੇ ਉਹ ਮੈਨੂੰ ਘੜੀ ਦਿਖਾਈ ਜਾਂਦੇ ਸੀ ਪਿੱਛੋਂ, "ਭਾਜੀ, ਟਾਈਮ ਹੋ ਗਿਆ, ਟਾਈਮ ਹੋ ਗਿਆ।" ਸੋ ਉਹ ਇਮੋਸ਼ਨ ਦੇ ਵਿੱਚ ਨਿਕਲ ਜੀਦਾ ਕਈ ਵਾਰੀ।
ਫਿਰੋਜ਼ਪੁਰ ਵਾਲੇ ਕਿਵੇਂ ਦੇ ਨੇ ਜੀ?
ਫਿਰੋਜ਼ਪੁਰ ਵਾਲੇ ਦਿਲਦਾਰ ਨੇ, ਜਿਵੇਂ ਸਾਡਾ ਜ਼ਿਲ੍ਹਾ ਗੁਰਦਾਸਪੁਰ ਹੈ, ਉਹ ਵੀ ਬੜੇ ਪਿਆਰੇ ਲੋਕ ਨੇ। ਫਿਰੋਜ਼ਪੁਰ ਬਹੁਤ ਆਉਣ ਦਾ ਮੌਕਾ ਮਿਲਦਾ ਹੈ ਔਰ ਮੋਰ ਓਵਰ ਇੱਥੇ ਸਾਡੇ ਜਿਹੜੇ ਬੜੇ ਪਿਆਰੇ ਪਰਮ ਮਿੱਤਰ ਡੀਸੀ ਸਾਹਿਬਾਨ ਸ਼੍ਰੀ ਰਜੇਸ਼ ਧੀਮਾਨ ਜੀ, ਉਹ ਤਾਇਨਾਤ ਨੇ। ਸੋ ਉਹਨਾਂ ਨੂੰ ਮਿਲਣ ਦਾ ਕਈ ਵਾਰੀ ਮੌਕਾ ਮਿਲਦਾ ਹੈ। ਸੋ ਹਮੇਸ਼ਾ ਜਦੋਂ ਵੀ ਆਈਏ ਤੇ ਬੜੀ ਮੁਹੱਬਤ ਮਿਲਦੀ ਹੈ।
ਮੂਵੀ ਦੇ ਵਿੱਚ ਮੈਂ ਇੱਕ ਜ਼ਿਲ੍ਹਾ ਸਿੱਖਿਆ ਅਫਸਰ ਦਾ ਕਿਰਦਾਰ ਨਿਭਾ ਰਹੀ ਹਾਂ ਤੇ ਮੈਂ ਮੰਨਦੀ ਹਾਂ ਕਿ ਜਿਹੜੀ ਸਿੱਖਿਆ ਹੁੰਦੀ ਹੈ, ਉਹ ਇੱਕ ਦੇਸ਼ ਦੀ ਬੈਕਬੋਨ ਹੈ ਤੇ ਜੇ ਅਸੀਂ ਆਪਣੇ ਬੱਚਿਆਂ ਨੂੰ ਪੜ੍ਹਾਵਾਂਗੇ, ਲਿਖਾਵਾਂਗੇ, ਉਹਨਾਂ ਨੂੰ ਸਾਰੀ ਸੁਵਿਧਾਵਾਂ ਦੇਵਾਂਗੇ, ਸਿੱਖਿਆ ਦੇਵਾਂਗੇ, ਤੇ ਮੈਨੂੰ ਲੱਗਦਾ ਤਾਂ ਹੀ ਸਾਡਾ ਜਿਹੜਾ ਦੇਸ਼ ਹੈ ਉਹ ਅੱਗੇ ਵੱਧ ਸਕਦਾ ਸਹੀ ਮਾਇਨੇ 'ਚ। ਤੇ ਉਹੀ ਇਸ ਮੂਵੀ ਰਾਹੀਂ ਅਸੀਂ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਭਾਵੇਂ ਉਹ ਗਰੀਬ ਵਰਗ ਦਾ ਬੱਚਾ ਹੋਵੇ, ਭਾਵੇਂ ਅਮੀਰ ਵਰਗ ਦਾ ਬੱਚਾ ਹੋਵੇ, ਸਿੱਖਿਆ ਸਭ ਦੇ ਲਈ ਜ਼ਰੂਰੀ ਹੈ। ਤੇ ਜਿਹੜੇ ਮਾਪੇ ਜਿਹੜੇ ਹੈ ਉਹ ਅਫੋਰਡ ਕਰ ਸਕਦੇ ਨੇ ਪ੍ਰਾਈਵੇਟ ਸਕੂਲ, ਉਹਨਾਂ ਲਈ ਤਾਂ ਪ੍ਰਾਈਵੇਟ ਸਕੂਲ ਠੀਕ ਹੈ, ਬਟ ਉਹਨਾਂ ਗਰੀਬ ਬੱਚਿਆਂ ਲਈ ਉਹ ਪ੍ਰਾਇਮਰੀ ਸਕੂਲ ਜਾਂ ਸਰਕਾਰੀ ਸਕੂਲ ਹੋਣੇ ਚਾਹੀਦੇ ਨੇ, ਜੋ ਸ਼ਾਇਦ ਕਈ ਵਾਰੀ ਨਾ ਸਿੱਖਿਆ ਤੋਂ ਵਾਂਝੇ ਰਹਿ ਜਾਂਦੇ ਨੇ, ਜਾਂ ਸੁਵਿਧਾਵਾਂ ਤੋਂ ਵਾਂਝੇ ਰਹਿ ਜਾਂਦੇ ਨੇ। ਤੇ ਬਸ ਆਹੀ ਅਸੀਂ ਇੱਕ ਮੈਸੇਜ ਵਾਲੀ ਫਿਲਮ ਬਣਾਈ ਹੈ। ਇੱਕ ਬਹੁਤ ਹੀ ਲਾਈਟ ਹਾਰਟਡ ਵੇ ਨਾਲ ਤੁਹਾਨੂੰ ਇਹ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਤੁਸੀਂ ਸਰਕਾਰੀ ਸਕੂਲਾਂ ਨੂੰ ਵੀ ਉਨੀ ਇੰਪੋਰਟੈਂਸ ਦਿਓ ਜਿੰਨਾ ਅਸੀਂ ਪ੍ਰਾਈਵੇਟ ਸਕੂਲਾਂ ਨੂੰ ਦਿੰਦੇ ਹਾਂ। ਤੇ ਉਮੀਦ ਕਰਦੀ ਹਾਂ ਕਿ 3 ਮਈ, ਜੋ ਕਿ ਕੱਲ੍ਹ, ਤੁਸੀਂ ਸਾਰੇ ਜਾ ਕੇ ਫਿਲਮ ਦੇਖੋਗੇ ਤੇ ਇਸ ਟੌਪਿਕ ਨੂੰ ਉਨਾ ਹੀ ਮੋਟੀਵੇਟ ਕਰੋਗੇ ਤਾਂ ਕਿ ਹੋਰ ਇਦਾਂ ਦੀ ਫਿਲਮਾਂ ਬਣਨ, ਅਸੀਂ ਐਜ਼ ਐਨ ਆਰਟਿਸਟ ਹੋਰ ਇਦਾਂ ਦੀ ਫਿਲਮਾਂ 'ਚ ਕੰਮ ਕਰੀਏ। Thank you. Thank you sir.